ਕੁਝ ਦਿਨਾਂ ਤੋਂ ਸਾਡੇ ਐਸਐਚਓ ਸਾਹਿਬ ਹਾਜੀਪੁਰ ਤੇ ਇਹਨਾਂ ਦੀ ਟੀਮ ਨੇ ਮਿਹਨਤ ਕਰਕੇ ਬੜੀ ਵੱਡੀ ਪ੍ਰਾਪਤੀ ਕੀਤੀ ਆ, ਜਿਹਦੇ ਬਾਰੇ ਤੁਹਾਨੂੰ ਖੁਦ ਦੱਸਣਗੇ।
ਅੱਛਾ ਸਰ, ਅੱਜ motercycle ਬਰਾਮਦ ਕੀਤੇ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਅ, ਸਾਡੇ ਅ, ਸਾਡੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਤੇ ਸਾਡੇ ਮਾਣਯੋਗ ਐਸਪੀ ਸਾਹਿਬ ਪਰਮਿੰਦਰ ਹੀਰ ਜੀ ਤੇ ਸਾਡੇ ਡੀਐਸਪੀ ਕੁਲਵਿੰਦਰ ਵਿਰਕ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਾਡੇ ਏਰੀਏ ਦੇ ਵਿੱਚ ਜੋ ਵੀ ਕੋਈ ਮਾੜੇ ਅਨਸਰ ਹੈ ਜਾਂ ਸ਼ਰਾਰਤੀ ਭੈੜੇ ਅਨਸਰ ਹੈਗੇ ਆ, ਚੋਰ ਜਾਂ ਲੁੱਟਾਂ ਖੋਹ ਵਾਲੇ ਹੈਗੇ ਆ, ਉਹਨਾਂ ਦੇ ਸੰਬੰਧੀ ਸਾਨੂੰ ਹਦਾਇਤ ਹੁੰਦੀ ਰਹਿੰਦੀ ਹੈ ਕਿ ਇਹਨਾਂ ਤੇ ਜਿਹੜੀ ਨਿਗਰਾਨੀ ਤੇ ਇਹਨਾਂ ਦੇ ਸੰਬੰਧੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ, ਜਿਸ ਤਹਿਤ ਮੈਂ ਤੇ ਮੇਰੀ ਟੀਮ ਨੇ ਮਤਲਬ ਸਾਨੂੰ ਬੜੀ ਵੱਡੀ ਸਾਡੇ ਹਾਜੀਪੁਰ ਥਾਣੇ ਨੂੰ ਕਾਮਯਾਬੀ ਮਿਲੀ ਹੈਗੀ ਹੈ। ਇਹ ਇਹ ਮਿਤੀ ਸਤਾਰਾਂ ਇੱਕ ਛੱਬੀ ਨੂੰ ਸਾਡੇ ਏਐਸਆਈ ਰਵਿੰਦਰ ਸਿੰਘ ਜੀ ਹੈਗੇ ਨੇ, ਇਹ ਟੀ ਪੁਆਇੰਟ ਹਾਜੀਪੁਰ ਮੌਜੂਦ ਸੀ ਤਾਂ ਉੱਥੇ ਕਿਸੇ ਮੁਖਬਰ ਖਾਸ ਨੇ ਸਾਨੂੰ ਇਤਲਾਹ ਦਿੱਤੀ ਸੀ ਕਿ ਅ, ਮਾਸੂਮ ਅਲੀ ਅ- ਉਰਫ ਅੰਮੂ ਪੁੱਤਰ ਮਸਰਦੀਨ ਵਾਸੀ ਸੰਧਵਾਲ ਦਾ ਹੈਗਾ, ਇਹ ਆਪਣੇ ਹਾਜੀਪੁਰ ਤੇ ਮੁਕੇਰੀਆਂ ਏਰੀਏ ਦੇ ਵਿੱਚ motercycle ਵਗੈਰਾ ਚੋਰੀ ਕਰਦਾ ਹੈਗਾ, ਚੋਰੀ ਕਰਕੇ ਤੇ ਏਰੀਏ ਦੇ ਵਿੱਚ ਲੋਕਾਂ ਨੂੰ ਇਹ ਵੇਚ ਦਿੰਦਾ ਹੈਗਾ। ਸੋ ਉਸੇ ਮੁਖਬਰੀ ਤਹਿਤ ਇਹ ਸੀਗਾ ਵੀ ਇਹ ਸਤਾਰਾਂ ਇੱਕ ਛੱਬੀ ਨੂੰ ਸੰਧਵਾਲ ਸਾਈਡ ਤੋਂ ਆਪਣੇ ਪਾਵਰ ਹਾਊਸ ਆਪਣੇ ਹਾਜੀਪੁਰ ਵੱਲ ਨੂੰ ਆ ਰਿਹਾ ਹੈਗਾ, ਜਿਸ ਤਹਿਤ ਫਿਰ ਸਾਡੀ ਜਿਹੜੀ ਟੀਮ ਵੱਲੋਂ ਇਹਨੂੰ ਅ, motercycle ਬਿਨਾਂ ਨੰਬਰੀ ਸਮੇਤ ਗ੍ਰਿਫਤਾਰ ਕੀਤਾ ਗਿਆ ਸੀਗਾ, ਜੋ ਕਿ ਸਤਾਰਾਂ ਜਿਸ ਤੇ ਸਤਾਰਾਂ ਇੱਕ ਛੱਬੀ ਨੂੰ ਸਾਡੇ ਥਾਣਾ ਹਾਜੀਪੁਰ ਵਿਖੇ ਮੁਕੱਦਮਾ ਨੰਬਰ ਦਸ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ ਤਿੰਨ ਸੌ ਸਤਾਰਾਂ ਦੋ ਬੀ ਐਨ ਐਸ ਤਹਿਤ ਇੱਥੇ ਥਾਣਾ ਹਾਜੀਪੁਰ ਰਜਿਸਟਰ ਕਰਕੇ ਇਹਨੂੰ ਗ੍ਰਿਫਤਾਰ ਕਰਕੇ ਫਿਰ ਇਹਦੀ ਪੁੱਛਗਿੱਛ ਕੀਤੀ ਗਈ ਸੀ। ਉਸ ਪੁੱਛਗਿੱਛ ਦੌਰਾਨ ਸਾਡੇ ਕੋਲ ਇਹ ਗੱਲ ਸਾਹਮਣੇ ਆਈ ਸੀ ਵੀ ਜਿਹੜਾ ਇਹਦਾ ਭਰਾ ਹੈ ਉਹਦਾ ਸ਼ਰੀਫ ਪੁੱਤਰ ਮਸੀਰਦੀਨ ਵਾਸੀ ਸੰਧਵਾਲ, ਉਹ ਵੀ ਇਹ ਚੋਰੀਆਂ ਕਰਦਾ ਹੈਗਾ। ਚੋਰੀਆਂ ਕਰਕੇ ਜਿਹੜਾ ਅਸੀਂ motercycle ਅਸੀਂ ਦੋਨੋਂ ਭਰਾ ਅੱਗੇ ਗਾਂਹ ਫਰਦਰ ਅੱਗੇ ਨੂੰ ਸ- ਅ, ਵੇਚ ਦਿੰਦੇ ਹੈਗੇ। ਤੇ ਇਹਦੇ ਵਿੱਚ ਸ਼ਰੀਫ ਇਹਦਾ ਜਿਹੜਾ ਭਰਾ ਹੈਗਾ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ। ਤੇ ਇਹਨਾਂ ਤੋਂ ਜਿਹੜਾ ਹੁਣ ਤੱਕ ਸਾਨੂੰ ਦਸ ਚੋਰੀ ਦੇ motercycle ਜਿਹੜੇ ਹੈ ਬਰਾਮਦ ਹੋ ਚੁੱਕੇ ਹਨ, ਜਿਨ੍ਹਾਂ ਦੇ ਅਸੀਂ ਚਾਸੀ ਤੇ ਇੰਜਨ ਨੰਬਰ ਲੈ ਲਏ ਹੈਗੇ ਆ। ਅਸੀਂ ਫਰਦਰ ਹੋਰ ਵੀ ਅੱਜ ਇਹਨਾਂ ਨੂੰ ਪੁਲਿਸ ਅ, ਅਦਾਲਤ ਦੇ ਵਿੱਚ ਪੁ- ਅ, ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਗਾਂਹ ਹੋਰ ਵੀ ਸਾਨੂੰ ਉਮੀਦ ਹੈਗੀ ਹੈ ਕਿ ਸਾਨੂੰ motercycle ਦੀ ਰਿਕਵਰੀ ਹੋਵੇਗੀ।
ਸਰ, ਹੋਰ ਵੀ ਫੜੇ ਆ ਨਾਲ ਬੰਦੇ?
ਸਾਨੂੰ ਅ, ਹਾਂ, ਦੋਨੋਂ ਭਰਾ ਫੜ ਲਿਆ, ਮਾਸੂਮ ਅਲੀ ਤੇ ਆਪਣੇ ਸ਼ਰੀਫ ਦੋਨੋਂ ਆਪਣੇ ਅਰੈਸਟ ਕਰ ਲਏ ਹੈਗੇ ਆ। ਫਰਦਰ ਜਾਂ ਕਿਸੇ ਨੇ motercycle ਕਿਸੇ ਦਾ ਹੈਗਾ, ਅਸੀਂ ਹਜੇ ਹੋਰ ਸਸਪੈਕਟਡ ਪਰਸਨ ਹੈਗੇ ਆ, ਉਹ ਹਜੇ ਜਸਟ ਅਸੀਂ ਸਸਪੀਸ਼ੀਅਸ ਹੈਗੇ ਆ, ਉਹਨਾਂ ਨੂੰ ਪੁੱਛਗਿੱਛ ਕਰ ਰਹੇ ਹਾਂ।
ਸਰ, ਕਿਸ ਜਗ੍ਹਾ ਤੇ ਵੇਚਦੇ ਸੀਗੇ motercycle?
ਇਹ motercycle ਏਰੀਏ ਦੇ ਵਿੱਚ ਹੀ ਆਪਾਂ ਨੂੰ ਅ, ਵੇਚਦੇ ਸੀਗੇ, ਜਿਹੜੇ ਕੋਈ ਲੋਕ ਸੀਗੇ ਉਹਨਾਂ ਨੂੰ ਇਹ motercycle ਅ, ਸਸਤੇ ਦਾਮਾਂ ਦੇ ਵਿੱਚ ਵੇਚ ਦਿੰਦੇ ਸੀ ਕਈਆਂ ਨੂੰ, ਆਪਣੇ ਦੱਸ ਕੇ ਮੋਟਰਸਾਈਕਲ ਵੀ ਅਸੀਂ ਮੋਟਰਸਾਈਕਲ ਦਾ ਕੰਮ ਕਰਦੇ ਹਾਂ ਵੇਚਣ ਦਾ। ਬਾਕੀ ਹਜੇ ਹੋਰ ਹਜੇ ਸਾਡੀ ਤਫਤੀਸ਼ ਜਾਰੀ ਹੈਗੀ ਹੈ, ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਇਹਨਾਂ ਦੀ ਜਿਹੜੀ ਪ੍ਰੋਪਰ ਤਫਤੀਸ਼ ਅਸੀਂ ਮੁਕੰਮਲ ਕਰਕੇ ਫੇਰ ਹੀ ਇਹਨਾਂ ਨੂੰ ਅਸੀਂ
ਸਰ, ਜਿਹੜੇ motercycle ਚੋਰੀ ਦੇ ਵੇਚੇ ਗਏ ਆ, ਕਿ ਜਿਨ੍ਹਾਂ ਨੇ ਖਰੀਦੇ ਉਹਨਾਂ ਨੂੰ ਪਤਾ ਵੀ ਚੋਰੀ ਦੇ motercycle?
ਅ, ਫਿਲਹਾਲ ਅਜੇ ਅ, ਗੱਲ ਕਲੀਅਰ ਆਈ ਹੈ ਵੀ ਉਹਨਾਂ ਨੂੰ ਹਜੇ ਇਸ ਬਾਰੇ ਨਹੀਂ ਪਤਾ ਹੈਗਾ, ਬਟ ਫਿਰ ਵੀ ਅਸੀਂ ਤਫਤੀਸ਼ ਦੇ ਵਿੱਚ ਇਹ ਗੱਲ ਵਿਚਾਰਾਂਗੇ। ਅਸੀਂ ਪੁੱਛਗਿੱਛ ਕਰ ਰਹੇ ਹਾਂ ਜੀ। ਅਸੀਂ ਇਨਵੈਸਟੀਗੇਸ਼ਨ ਦੌਰਾਨ ਉਹਨਾਂ ਤੋਂ ਜੋ ਗੱਲ ਸਾਹਮਣੇ ਆਈ, ਜੇ ਕੋਈ ਉਹਨਾਂ ਨੂੰ ਪਤਾ ਹੈਗਾ ਇਸ ਬਾਰੇ ਤਾਂ ਡੈਫੀਨੇਟਲੀ ਜਿਹੜੀ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਦੋਨਾਂ ਭਰਾਵਾਂ ਤੇ ਪਹਿਲੇ ਵੀ ਮੁਕੱਦਮੇ ਦਰਜ ਹੈ ਥਾਣੇ ਵਿੱਚ?
ਫਿਲਹਾਲ ਇਹਨਾਂ ਤੇ ਕੋਈ ਪਹਿਲਾਂ ਦਾ ਮੁਕੱਦਮਾ ਦਰਜ ਨਹੀਂ ਹੈਗਾ। ਇਹ ਅ, ਪਹਿਲ ਫਸਟ ਮੁਕੱਦਮਾ ਹੀ ਸਾਡੀ ਹਜੇ ਨੌਲੇਜ ਦੇ ਵਿੱਚ ਜਿਹੜਾ ਦਰਜ ਹੈਗਾ।
ਹੁਣ ਅਗਲੀ ਕਾਰਵਾਈ?
ਅਗਲੀ ਕਾਰਵਾਈ, ਅੱਜ ਪੁਲਿਸ ਰਿਮਾਂਡ ਲੈ ਰਹੇ ਹਾਂ ਦੋਨੋਂ ਭਰਾਵਾਂ ਦਾ ਤੇ ਪੁਲਿਸ ਰਿਮਾਂਡ ਹਾਸਲ ਕਰਕੇ ਗਾਂਹ ਫਰਦਰ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਤੇ ਸਾਨੂੰ ਉਮੀਦ ਹੈ ਵੀ ਇਹਨਾਂ ਤੋਂ ਹੋਰ ਰਿਕਵਰੀ ਸਾਨੂੰ ਹਾਸਲ ਹੋਵੇਗੀ। ਫਿਲਹਾਲ ਹਜੇ ਟਾਈਮ ਥੋੜ੍ਹਾ ਸੀਗਾ ਸਾਡੇ ਕੋਲ, ਅੱਜ ਅਸੀਂ ਰਿਮਾਂਡ ਲੈ ਕੇ ਫਿਰ ਗਾਂਹ ਫਰਦਰ ਹਜੇ ਸਟਾਰਟ ਕੰਮ ਕਰਨਾ।